ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਹਿਜਾਦੇ ਕੋ ਆਗਮਨ ਮਦਰ ਦੇਸ। ਚਉਪਈ। ਇਹ ਬਿਧ ਸੋ ਬਦ ਭਇਓ ਜੁਝਾਰਾ, ਆਨ ਬਸੇ ਤਬ ਧਾਮ ਲੁਝਾਰਾ। ਤਬ ਔਰੰਗ ਮਨ ਮਾਹਿ ਰਿਸਾਵਾ, ਮਦਰ ਦੇਸ ਕੋ ਪੂਤ ਪਠਾਵਾ। ਤਿਹ ਆਵਤ ਸਭ ਲੋਕ ਡਰਾਨੇ, ਵੱਡੇ ਵੱਡੇ ਗਿਰ ਹੇਰ ਲੁਕਾਨੇ। ਹਮਹੂ ਲੋਗਨ ਅਧਿਕ ਡਰਾਇਓ, ਕਾਲ ਕਰਮ ਕੋ ਮਰਮ ਨ ਪਾਇਓ। ਕਿਤਕ ਲੋਕ ਤਜ ਸੰਗ ਸਿਧਾਰੇ, ਜਾਏ ਬਸੇ ਗਿਰਵਰ ਜਹ ਭਾਰੇ। ਚਿਤ ਮੂਜੀਅਨ ਕੋ ਅਧਿਕ ਡਰਾਨਾ, ਤਿਨੈ ਉਬਾਰ ਨ ਆਪਣਾ ਜਾਨਾ। ਤਬ ਔਰੰਗ ਜੀਅ ਮਾਝ ਰਿਸਾਏ, ਏਕ ਅਹਿਦੀਆ ਈਹਾਂ ਪਠਾਏ। ਹਮ ਤੇ ਭਾਜ ਬਿਮੁਖ ਜੇ ਗਏ, ਤਿਨ ਕੇ ਧਾਮ ਗਿਰਾਵਤ ਭਏ। ਜੇ ਆਪਣੇ ਗੁਰ ਤੇ ਮੁਖ ਫਿਰਹਿ, ਈਹਾਂ ਊਹਾਂ ਤਿਨ ਕੇ ਗ੍ਰਿਹ ਗਿਰਹਿ। ਇਹਾਂ ਉਪਹਾਸ ਨ ਸੁਰਪੁਰ ਬਾਸਾ, ਸਭ ਬਾਤਨ ਤੇ ਰਹੈ ਨਿਰਾਸਾ। ਦੂਖ ਭੂਖ ਤਿਨ ਕੋ ਰਹੈ ਲਾਗੀ, ਸੰਤ ਸੇਵ ਤੇ ਜੋ ਹੈ ਤਿਆਗੀ। ਜਗਤ ਬਿਖੈ ਕੋਈ ਕਾਮ ਨ ਸਰਹੀ, ਅੰਤਹਿ ਕੁੰਡ ਨਰਕ ਕੀ ਪਰਹੀ। ਤਿਨ ਕੋ ਸਦਾ ਜਗਤ ਉਪਹਾਸਾ, ਅੰਤਹਿ ਕੁੰਡ ਨਰਕ ਕੀ ਬਾਸਾ। ਗੁਰ ਪਗ ਤੇ ਜੇ ਬੇਮੁਖ ਸਿਧਾਰੇ, ਈਹਾਂ ਊਹਾਂ ਤਿਨ ਕੇ ਮੁਖ ਕਾਰੇ। ਪੁੱਤਰ ਪੌਤਰ ਤਿਨ ਕੇ ਨਹੀਂ ਫਰੈ, ਦੁਖ ਦੈ ਮਾਤ ਪਿਤਾ ਕਉ ਮਰੈ। ਗੁਰ ਦੋਖੀ ਸਗ ਕੀ ਮ੍ਰਿਤ ਪਾਵੈ, ਨਰਕ ਕੁੰਡ ਡਾਰੇ ਪਛੁਤਾਵੈ। ਬਾਬੇ ਕੇ ਬਾਬਰ ਕੇ ਦੋਊ, ਆਪ ਕਰੇ ਪਰਮੇਸ਼ਰ ਸੋਊ। ਦੀਨ ਸਾਹ ਇਨ ਕਉ ਪਹਿਚਾਨੋ, ਦੁਨੀ ਪਤ ਉਨ ਕਉ ਅਨੁਮਾਨੋ। ਜੋ ਬਾਬੇ ਕੇ ਦਾਮ ਨ ਦੈ ਹੈ, ਤਿਨ ਤੇ ਗਹਿ ਬਾਬਰ ਕੇ ਲੈ ਹੈ। ਦੈ ਦੈ ਤਿਨ ਕੋ ਵੱਡੀ ਸਜਾਏ, ਪੁਨ ਲੈ ਹੈ ਗ੍ਰਹਿ ਲੂਟ ਬਨਾਏ। ਜਬ ਹੋਵੈ ਹੈ ਬੇਮੁਖ ਬਿਨਾ ਧਨ, ਤਬ ਚੜ੍ਹੈ ਸਿੱਖਨ ਕਹਿ ਮੰਗਨ। ਜੇ ਜੇ ਸਿੱਖ ਤਿਨੈ ਧਨ ਦੈ ਹੈ, ਲੂਟ ਮਲੇਛ ਤਿਨੂ ਕਉ ਲੈ ਹੈ। ਜਬ ਹੋਏ ਹੈ ਤਿਨ ਦਰਬ ਬਿਨਾਸਾ, ਤਬ ਧਰ ਹੈ ਨਿਜ ਗੁਰ ਕੀ ਆਸਾ। ਜਬ ਤੇ ਗੁਰ ਦਰਸ਼ਨ ਕੋ ਐ ਹੈ, ਤਬ ਤਿਨ ਕੋ ਗੁਰ ਮੁਖ ਨ ਲਗੈ ਹੈ। ਬਿਦਾ ਬਿਨਾ ਜੈ ਹੈ ਤਬ ਧਾਮੰ, ਸਰ ਹੈ ਕੋਈ ਨ ਤਿਨ ਕੋ ਕਾਮੰ। ਗੁਰ ਦਰ ਢੋਈ ਨ ਪ੍ਰਭ ਪੁਰ ਵਾਸਾ, ਦੁਹੂ ਠੌਰ ਤੇ ਰਹੇ ਨਿਰਾਸਾ।
ਜੇ ਜੇ ਗੁਰ ਚਰਨਨ ਰਤ ਹੋਇ ਹੈ, ਤਿਨ ਕੋ ਕਸ਼ਟ ਨ ਦੇਖਨ ਪੈ ਹੈ। ਰਿੱਧ ਸਿੱਧ ਤਿਨ ਕੇ ਗ੍ਰਹਿ ਮਾਹੀ, ਪਾਪ ਤਾਪ ਛੁਐ ਸਕੈ ਨ ਛਾਹੀ। ਤਿਹ ਮਲੇਛ ਛੁਐ ਹੈ ਨਹੀਂ ਛਾਹਾਂ, ਅਸ਼ਟ ਸਿੱਧ ਹੋਇ ਹੈ ਘਰ ਮਾਹ। ਹਾਸ ਕਰਤ ਜੋ ਉਦਮ ਉਠੈ ਹੈ, ਨਵੋ ਨਿਧ ਤਿਨ ਕੇ ਘਰ ਐ ਹੈ। ਮਿਰਜਾ ਬੇਗ ਹੁਤੋ ਤਿਹ ਨਾਮੰ, ਜਿਨ ਢਾਹੇ ਬੇਮੁਖਨ ਕੇ ਧਾਮੰ। ਸਭ ਸਨਮੁਖ ਗੁਰ ਆਪ ਬਚਾਏ, ਤਿਨ ਕੇ ਬਾਰ ਨ ਬੰਕਨ ਪਾਏ। ਉਤ ਔਰੰਗ ਜੀਅ ਅਧਿਕ ਰਿਸਾਇਓ, ਚਾਰ ਅਹਿਦੀਅਨ ਔਰ ਪਠਾਇਓ। ਜੇ ਬੇਮੁਖ ਤਾਂ ਤੇ ਬਚ ਆਏ, ਤਿਨ ਕੇ ਗ੍ਰਹਿ ਪੁਨ ਇਨੈ ਗਿਰਾਏ। ਜੇ ਤਜ ਭੱਜੇ ਹੁਤੇ ਗੁਰ ਆਨਾ, ਤਿਨ ਪੁਨ ਗੁਰੂ ਅਹਿਦੀਅਹਿ ਜਾਨਾ। ਮੂਤਰ ਡਾਰ ਤਿਨ ਸੀਸ ਮੁੰਡਾਏ, ਪਾਹੁਰ ਜਾਨ ਗ੍ਰਹਿ ਲੈ ਆਏ। ਜੇ ਜੇ ਭਾਜ ਹੁਤੇ ਬਿਨ ਆਇਸ, ਕਹੋ ਅਹਿਦੀਅਹਿ ਕਿਨੈ ਬਤਾਇਸ। ਮੂੰਡ ਮੂੰਡ ਕਰ ਸਹਿਰ ਫਿਰਾਏ, ਕਾਰ ਭੇਟ ਜਨ ਲੈਨ ਸਿਧਾਏ। ਪਾਛੈ ਲਾਗ ਲਰਕਵਾ ਚਲੇ, ਜਾਨਕ ਸਿੱਖ ਸਖਾ ਹੈ ਭਲੇ। ਛਿੱਕੇ ਤੋਬਰਾ ਬਦਨ ਚੜਾਏ, ਜਨ ਗ੍ਰਹਿ ਖਾਨ ਮਲੀਦਾ ਆਏ। ਮਸਤਕ ਸੁਭੇ ਪਨਹੀਅਨ ਘਾਏ, ਜਨ ਕਰ ਟੀਕਾ ਦਏ ਬਨਾਏ। ਸੀਸ ਈਟ ਕੇ ਘਾਏ ਕਰੇਹੀ, ਜਨ ਤਿਨ ਭੇਟ ਪੁਰਾਤਨ ਦੇਹੀ। ਦੋਹਰਾ। ਕਬਹੂ ਰਣ ਜੁਝਿਓ ਨਹੀਂ, ਕਛ ਦੈ ਜਸ ਨਹੀਂ ਲੀਨ। ਗਾਮ ਬਸਤ ਜਾਣਿਓ ਨਹੀਂ, ਜਮ ਸੋ ਕਿਨ ਕਹਿ ਦੀਨ। ਚਉਪਈ। ਇਹ ਬਿਧ ਤਿਨੋ ਭਇਓ ਉਪਹਾਸਾ, ਸਭ ਸੰਤਨ ਮਿਲ ਲਖਿਓ ਤਮਾਸਾ। ਸੰਤਨ ਕਸ਼ਟ ਨ ਦੇਖਨ ਪਾਇਓ, ਆਪ ਹਾਥ ਦੈ ਨਾਥ ਬਚਾਇਓ। ਚਾਰਣੀ ਦੋਹਰਾ। ਜਿਸਨੋ ਸਾਜਨ ਰਾਖਸੀ, ਦੁਸ਼ਮਨ ਕਵਨ ਵਿਚਾਰ। ਛੁਐ ਨ ਸਕੈ ਤਿਹ ਛਾਹਿ ਕਉ, ਨਿਹਫਲ ਜਾਏ ਗਵਾਰ। ਜੇ ਸਾਧੂ ਸਰਨੀ ਪਰੇ, ਤਿਨ ਕੇ ਕਵਣ ਵਿਚਾਰ। ਦੰਤ ਜੀਭ ਜਿਮ ਰਾਖ ਹੈ, ਦੁਸ਼ਟ ਅਰਿਸ਼ਟ ਸੰਘਾਰ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਸਾਹਜਾਦੇ ਵ ਅਹਦੀਆ ਆਗਮਨ ਵਰਣਨੰ ਨਾਮ ਤਰੋ ਦਸਮੋ ਧਿਆਏ ਸਮਾਪਤ ਮਸਤ ਸੁਭ ਮਸਤ ਅਫਜੂ। ਚੌਪਈ। ਸਰਬ ਕਾਲ ਸਭ ਸਾਧ ਉਬਾਰੇ, ਦੁਖ ਦੈ ਕੈ ਦੋਖੀ ਸਭ ਮਾਰੇ। ਅਤ ਅਦਭੁਤ ਗਤ ਭਗਤਨ ਦਿਖਰਾਈ, ਸਭ ਸੰਕਟ ਤੇ ਲਏ ਬਚਾਈ। ਸਭ ਸੰਕਟ ਤੇ ਸੰਤ ਬਚਾਏ, ਸਭ ਕੰਟਕ ਕੰਟਕ ਜਿਮ ਘਾਏ। ਦਾਸ ਜਾਨ ਮੁਰ ਕਰੀ ਸਹਾਇ, ਆਪ ਹਾਥ ਦੈ ਲਇਓ ਬਚਾਏ। ਅਬ ਜੋ ਜੋ ਮੈਂ ਲਖੇ ਤਮਾਸਾ, ਸੋ ਸੋ ਕਰੋ ਤੁਮੈ ਅਰਦਾਸਾ।
ਜੋ ਪ੍ਰਭ ਕਿਰਪਾ ਕਟਾਛ ਦਿਖੈ ਹੈ, ਸੋ ਤਵ ਦਾਸ ਉਚਾਰਤ ਜੈ ਹੈ। ਜਿਹ ਜਿਹ ਬਿਧ ਮੈਂ ਲਖੇ ਤਮਾਸਾ, ਚਾਹਤ ਤਿਨ ਕੋ ਕੀਓ ਪ੍ਰਕਾਸ਼ਾ। ਜੋ ਜੋ ਜਨਮ ਪੂਰਬਲੇ ਹੇਰੇ, ਕਹਿਓ ਸੋ ਪ੍ਰਭ ਪਰਾਕ੍ਰਮ ਤੇਰੇ। ਸਰਬ ਕਾਲ ਹੈ ਪਿਤਾ ਅਪਾਰਾ, ਦੇ ਬੇਕਾਲ ਕਾ ਮਾਤ ਹਮਾਰਾ। ਮਨੁਆ ਗੁਰ ਮੁਰ ਮਨਸਾ ਮਾਈ, ਜਿਨ ਮੋਕੋ ਸੁਭ ਕਿਰਿਆ ਪੜਾਈ। ਜਬ ਮਨਸਾ ਮਨ ਮਇਆ ਵਿਚਾਰੀ, ਗੁਰ ਮਨੁਆ ਕਹਿ ਕਹਿਓ ਸੁਧਾਰੀ। ਜੇ ਜੇ ਚਰਿਤ ਪੁਰਾਤਨ ਲਹੇ, ਤੇ ਤੇ ਅਬ ਚਹੀਅਤ ਹੈ ਕਹੇ। ਸਰਬ ਕਾਲ ਕਰਣਾ ਤਬ ਭਰੇ, ਸੇਵਕ ਜਾਨ ਦਇਆ ਰਸ ਢਰੇ। ਜੋ ਜੋ ਜਨਮ ਪੂਰਬਲੋ ਭਇਓ, ਸੋ ਸੋ ਸਭ ਸਿਮਰਨ ਕਰ ਦਇਓ। ਮੋ ਕੋ ਇਤੀ ਹੁਤੀ ਕਹਿ ਸੁਧੰ, ਜਸ ਪ੍ਰਭ ਦਈ ਕਿਰਪਾ ਕਰ ਬੁੱਧੰ। ਸਰਬ ਕਾਲ ਤਬ ਭਏ ਦਇਆਲਾ, ਲੋਹ ਰਛ ਹਮ ਕੋ ਸਭ ਕਾਲਾ। ਸਰਬ ਕਾਲ ਰੱਛਾ ਸਭ ਕਾਲ, ਲੋਹ ਰਛ ਸਰਬ ਦਾ ਵਿਸਾਲ। ਢੀਠ ਭਇਓ ਤਵ ਕਿਰਪਾ ਲਖਾਈ, ਐਂਡੋ ਫਿਰੋ ਸਭਨ ਭਇਓ ਰਾਈ। ਜਿਹ ਜਿਹ ਬਿਧ ਜਨਮਨ ਸੁਧ ਆਈ, ਤਿਮ ਤਿਮ ਕਹੇ ਗ੍ਰੰਥ ਬਨਾਈ। ਪ੍ਰਥਮੇ ਸਤਜੁਗ ਜਿਹ ਬਿਧ ਲਹਾ, ਪ੍ਰਥਮੇ ਦੇਵ ਚਰਿਤ੍ਰ ਕੋ ਕਹਾ। ਪਹਿਲੇ ਚੰਡੀ ਚਰਿਤ੍ਰ ਬਨਾਇਓ, ਨਖ ਸਿਖ ਤੇ ਕ੍ਰਮ ਭਾਖ ਸੁਨਾਇਓ। ਛੋਰ ਕਥਾ ਤਬ ਪ੍ਰਥਮ ਸੁਨਾਈ, ਅਬ ਚਾਹਤ ਫਿਰ ਕਰਉ ਬਡਾਈ। ਛੋਰ ਕਥਾ ਤਬ ਪ੍ਰਥਮ ਸੁਨਾਈ, ਅਬ ਚਾਹਤ ਫਿਰ ਕਰਉ ਬਡਾਈ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਸਰਬ ਕਾਲ ਕੀ ਬੇਨਤੀ ਵਰਣਨੰ ਨਾਮ ਚੌਦਸਮੋ ਧਿਆਏ ਸਮਾਪਤ। ਮਸਤ ਸੁਭ ਮਸਤ ਅਫਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।